ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਘਰਾਂ ਦੇ ਵਿੱਚ ਆਪਾਂ ਕੰਮ ਕਰਵਾਉਂਦੇ, ਟਾਈਲਾਂ ਲਵਾਉਂਦੇ ਨਾ, ਟਾਈਲਾਂ ਥੱਲੇ ਨਾ ਕਈ ਵਾਰ ਕੀ ਹੁੰਦਾ, ਗਟਰ ਆ ਜਾਂਦੇ ਆ। ਗਟਰਾਂ ਦੇ ਢੱਕਣ ਜਿਹੜੇ ਲਾਉਣੇ ਹੁੰਦੇ ਨਾ, ਉਹ ਕਈ ਵਾਰ ਨਾ ਆਪਾਂ ਢੱਕਣ ਲਵਾ ਦਿੰਦੇ ਲੋਹੇ ਦੇ ਜਾਂ ਆਪਾਂ ਲਾ ਦਿੰਦੇ ਪਲਾਸਟਿਕ ਦੇ। ਉਹਦੇ ਵਿੱਚ ਸਾਨੂੰ ਪ੍ਰੋਬਲਮ ਲੱਗਦੀ ਕਿ ਆਪਾਂ ਨੂੰ ਬੁਰੇ ਲੱਗਦੇ ਆ, ਜਾਂ ਪਲਾਸਟਿਕ ਦੇ ਟੁੱਟ ਜਾਂਦੇ ਆ, ਜਾਂ ਲੋਹੇ ਦੇ ਖੜਾਕ ਬਹੁਤ ਜ਼ਿਆਦਾ ਦਿੰਦੇ ਆ, ਉਹਨਾਂ ਨੂੰ ਜੰਗ ਲੱਗ ਜਾਂਦਾ ਨਾ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਢੱਕਣ ਦੇ ਥੱਲੇ ਨਾ ਡਬਲ ਫਰੇਮ ਬਣਦਾ ਆ, ਉਹਨੂੰ ਆਪਾਂ ਲਾ ਸਕਦੇ ਆ। ਆਪਾਂ ਕਟਿੰਗ ਕਰਨ ਲੱਗੇ ਆ, ਕਟਿੰਗ ਆਪਾਂ ਕਟਰ ਦੇ ਨਾਲ ਨਹੀਂ ਕਰਾਂਗੇ, ਕਟਿੰਗ ਕਰਾਂਗੇ ਮੈਨੂਅਲ ਟਾਇਲ ਕਟਰ ਦੇ ਨਾਲ, ਠੀਕ ਹੈ ਜੀ। ਪ੍ਰੋਪਰ ਆਪਾਂ ਜਾਣਕਾਰੀ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲੂਗੀ ਆਪਾਂ ਇਹਦੇ ਵਿੱਚ ਕੀ ਕੀ ਕਰ ਸਕਦੇ ਹਾਂ ਤੇ ਆਪਣੀ ਕੀ ਸੇਫਟੀ ਹੈਗੀ ਆ ਤੇ ਕੀ ਇਹਦੇ ਵਿੱਚ ਵਧੀਆ ਲੱਗਾ, ਕੀ ਆਪਾਂ ਨੂੰ ਫਾਇਦਾ। ਤੇ ਆਹ ਵੇਖੋ ਜੀ, ਜਿੱਦਾਂ ਕੋਰਨਰਾਂ ਦੇ ਵਿੱਚ ਲੱਗੀਆਂ ਢਿਵਰੀਆਂ ਢਿਵਰੀਆਂ ਲੱਗੀਆਂ, ਉੱਪਰ ਨਟ ਕੱਸੀ ਤੁਹਾਨੂੰ ਚੱਕ ਲਈਦਾ। ਆਪਾਂ ਪੂਰੀ ਵੀਡੀਓ ਤੁਹਾਨੂੰ ਵਿਖਾਉਂਦੇ ਆ ਤੇ ਵੀਡੀਓ ਵਧੀਆ ਲੱਗੀ ਤੇ ਯਾਰਾਂ ਦੋਸਤਾਂ ਤੱਕ ਕਰ ਦਿਓ ਸ਼ੇਅਰ, ਕਿ ਇੱਦਾਂ ਜੋ ਕਿ ਆਪਣੇ ਯਾਰ ਦੋਸਤ ਕੰਮ ਕਰਾ ਸਕਣ, ਹਨਾ। ਹਰੇਕ ਕੋਈ ਆਪਣੇ ਘਰ ਦੇ ਵਿੱਚ ਟਾਈਲਾਂ ਲਵਾਉਂਦਾ ਆ, ਉਹ ਕਹਿੰਦਾ ਕਿ ਮੇਰਾ ਵਧੀਆ ਤੋਂ ਵਧੀਆ ਕੰਮ ਹੋ ਜੇ। ਜਿੱਦਾਂ ਕਿ ਆਪਾਂ ਢੱਕਣ ਲਾਉਣੇ ਆ, ਢੱਕਣ ਦੀ ਜਗ੍ਹਾ 'ਤੇ ਆਪਾਂ ਇਹ ਢੱਕਣ ਬਣਾਏ, ਡਬਲ ਫਰੇਮ ਬਣਦਾ ਆ। ਪੂਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਕਿੱਦਾਂ ਕਿੱਦਾਂ ਆਪਾਂ ਕੰਮ ਕੀਤਾ ਆ। ਇਹਦੀ ਆਪਾਂ ਜਦੋਂ ਵੀ ਕਟਿੰਗ ਕਰਨੀ ਹੈ, ਪਿਛਲੇ ਬੰਨਿਓ ਕਰਨੀ ਆ। ਆਖੋ ਜਿੱਦਾਂ ਗਾਂਹ ਵੱਧ ਗਿਆ ਕਿੰਨਾ, ਤੇ ਜੇ ਆਪਾਂ ਗਾੜੀਓਂ ਕਰਦੇ ਤੇ ਗਾੜੀ ਕਟਿੰਗ ਬੁਰੀ ਲੱਗਣੀ ਸੀ। ਬੈਕ ਸਾਈਡ ਤੋਂ ਆਪਾਂ ਕਟਿੰਗ ਕਰਨੀ ਜਦੋਂ ਵੀ ਕਟਿੰਗ ਕਰਨੀ ਹੈ। ਉਹਦੇ ਨਾਲ ਕੀ ਆ, ਨਿਸ਼ਾਨ ਗਾਂਹ ਨਹੀਂ ਜਾਂਦਾ, ਕਿਉਂਕਿ ਜੇ ਬਲੇਡ ਹੁੰਦਾ ਮਾਸਾ ਗਾਂਹ ਚੱਲ ਜਾਂਦੇ ਆ। ਲਓ ਜੀ, ਜਿਹੜੀ ਆਪਾਂ ਕਟਿੰਗ ਕਰ ਰਹੇ ਹਾਂ ਇਸ ਗਟਰ ਦੀ ਕਰ ਰਹੇ ਹਾਂ। ਗਟਰ ਦੇ ਉੱਤੇ ਢੱਕਣ ਜਿਹੜਾ ਬਣਿਆ, ਡਬਲ ਢੱਕਣ ਤੁਹਾਨੂੰ ਦੱਸਿਆ ਵੀ ਬਣਾਉਣਾ ਪੈਂਦਾ, ਚਾਹੇ ਸਟੀਲ ਦਾ ਬਣਾ ਲਓ, ਚਾਹੇ ਲੋਹੇ ਦਾ ਬਣਾ ਲਓ। ਆਹ ਦੋਵਾਂ ਸਾਈਡਾਂ 'ਤੇ ਢਿਵਰੀਆਂ ਲੱਗੀਆਂ ਹੁੰਦੀਆਂ, ਚੈੱਕ ਕਰ ਸਕਦੇ ਜੀ, ਢਿਵਰੀਆਂ ਲੱਗੀਆਂ। ਇਹਨਾਂ ਵਿੱਚ ਆਪਾਂ ਨਟ ਪਾਵਾਂਗੇ ਤਾਂ ਕੱਸਾਂਗੇ ਤੇ ਇੱਦਾਂ ਆਪਾਂ ਚੁੱਕ ਲਾਂਗੇ ਜਦੋਂ ਟਾਇਲ ਵਿੱਚ ਲੱਗ ਜੂਗੀ, ਠੀਕ ਹੈ ਜੀ। ਹੁਣ ਤੇ ਹੱਥ ਪਾਉਣ ਦੀ ਜਗ੍ਹਾ ਹੈਗੀ ਆ, ਜੋ ਟਾਇਲ ਲੱਗ ਜਾਂਦੀ ਉਦੋਂ ਹੱਥ ਪਾਉਣ ਦੀ ਜਗ੍ਹਾ ਨਹੀਂ ਹੁੰਦੀ। ਤੇ ਇਹ ਹੈਗਾ ਜੀ ਅਠਾਰਾਂ ਬਾਈ ਅਠਾਰਾਂ ਦਾ ਢੱਕਣ ਬਣਿਆ ਜੀ, ਉਹਦੇ ਵਿੱਚ ਆਪਾਂ ਮਤਲਬ ਕਿ ਟਾਇਲ ਲਾਉਣੀ ਆ। ਇੱਕ ਉਹ ਛੋਟਾ ਢੱਕਣ ਆ ਮੋਟਰ ਦੀ ਹੋਦੀ ਦਾ, ਉਹ ਫੁੱਟ ਬਾਈ ਫੁੱਟ ਦਾ ਬਣਾਇਆ, ਉਹਦੇ ਵਿੱਚ ਫੁੱਟ ਬਾਈ ਫੁੱਟ ਦੀ ਆਪਾਂ ਕਟਿੰਗ ਕਰਕੇ ਟਾਇਲ ਲਾਵਾਂਗੇ। ਉਹ ਵੀ ਆਪਾਂ ਤੁਹਾਨੂੰ ਦੋਵਾਂ ਦੀ ਪ੍ਰੋਪਰ ਵੀਡੀਓ ਦਵਾਂਗੇ ਵੀ ਕਿੱਦਾਂ ਆਪਾਂ ਫਿੱਟ ਕੀਤੇ ਆ। ਇਹਦੀ ਬਹੁਤ ਜ਼ਿਆਦਾ ਮਜ਼ਬੂਤੀ ਹੈ, ਗੱਡੀ ਚੜ੍ਹੇ ਉੱਪਰੋਂ ਦੀ, ਜੋ ਵੀ ਚੀਜ਼ ਚੜ੍ਹ ਸਕਦੀ ਚਾੜ੍ਹ ਸਕਦੇ ਹਾਂ ਆਪਾਂ ਇਹਨੂੰ, ਕੋਈ ਟੁੱਟਣ ਦਾ ਖਤਰਾ ਨਹੀਂ ਹੁੰਦਾ। ਜਿੱਦਾਂ ਕਿ ਢੱਕਣ ਆਪਾਂ ਰੱਖ ਦਿੰਦੇ ਹਾਂ ਪਲਾਸਟਿਕ ਦੇ, ਉਹ ਹਿਲਦੇ ਰਹਿੰਦੇ ਆ, ਜਾਂ ਆਪਾਂ ਲੋਹੇ ਦੇ ਰੱਖ ਦਿੰਦੇ ਹਾਂ, ਉਹ ਖੜਾਕ ਆਉਂਦਾ ਰਹਿੰਦਾ, ਹੈ ਨਾ। ਇਹੋ ਚੀਜ਼ ਖਤਮ ਹੋ ਜਾਂਦੀ ਇਹਦੇ ਵਿੱਚ ਅਤੇ ਸੇਫਟੀ ਵੀ ਪੂਰੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਆਪਾਂ ਤੁਹਾਡੇ ਫੁੱਲ ਵਿਖਾਵਾਂਗੇ ਜੀ ਕਿੱਦਾਂ ਕਿੱਦਾਂ ਕੰਮ ਕੀਤਾ ਜੀ।
ਲਓ ਜੀ, ਦੋਵੇਂ ਢੱਕਣ ਹੋ ਗਏ ਤਿਆਰ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਕਰ ਦਿਓ ਯਾਰਾਂ ਦੋਸਤਾਂ ਨੂੰ ਸ਼ੇਅਰ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਆਖੋ ਜੀ, ਫਰੇਮ ਇੱਕ ਥੱਲੇ ਆਪਾਂ ਫਿੱਟ ਕੀਤਾ ਸੀ, ਉੱਪਰ ਹੀ ਟਾਇਲ ਦੇ ਵਿੱਚ ਕੈਮੀਕਲ ਪਾ ਕੇ ਟਾਇਲ ਦੇ ਥੱਲੇ ਤੇ ਉੱਤੇ ਢੱਕਣ ਜਿਹੜਾ ਪੂਰਾ ਫਿੱਟ ਕਰਤਾ ਆ। ਕਾਫੀ ਵਜਨ ਹੋ ਜਾਂਦਾ ਇਹ ਚੀਜ਼ ਦਾ। ਇਹਨੂੰ ਆਪਾਂ ਸੈਟਿੰਗ ਕਰਾਂਗੇ। ਤੇ ਬਾਕੀ ਤੁਸੀਂ ਇਹ ਦੱਸਿਓ ਵੀ ਇਹ ਸਾਡਾ ਕੰਮ ਕਿੱਦਾਂ ਦਾ ਲੱਗਾ। ਲਓ ਜੀ, ਢੱਕਣ ਹੋ ਗਿਆ ਫਿੱਟ। ਕੰਮ ਵਧੀਆ ਲੱਗਾ ਤੇ ਯਾਰਾਂ ਦੋਸਤਾਂ ਤੱਕ ਕਰ ਦਿਓ ਸ਼ੇਅਰ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਾਨੂੰ ਪਤਾ ਚੱਲੇ ਕਿ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ। ਲਓ ਜੀ, ਢੱਕਣ ਹੋ ਗਿਆ ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।